ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਆਖਦੇ ਨੇ ਕਿ ਜੋ ਜੀਵ ਸੰਸਾਰ ਦੇ ਵਿੱਚ ਜਨਮ ਲੈ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜ ਜਾਂਦਾ, ਤਾਂ ਉਸ ਜੀਵ ਨੂੰ ਅਨੰਤ ਸੁਖ ਮਿਲਦਾ ਹੈ। ਉਹ ਜੀਵ ਆਪਣਾ ਜੀਵਨ ਬੜੀ ਹੀ ਖੁਸ਼ਹਾਲੀ, ਆਨੰਦ ਦੇ ਨਾਲ ਬਤੀਤ ਕਰਦਾ ਹੈ। ਸਿਮਰਨ ਮਾਰਗ ਤੇ ਚਲਦੇ ਚਲਦੇ ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਨੇ, ਜਿਨ੍ਹਾਂ ਨੂੰ ਪੁੱਛਣਾ ਲਾਜ਼ਮੀ ਹੈ ਤੇ ਉਹਨਾਂ ਦਾ ਇਲਾਜ ਵੀ ਮਿਲਣਾ ਬਹੁਤ ਜ਼ਰੂਰੀ ਹੈ। ਜੇ ਸਾਡੇ ਮਨ ਦੇ ਵਿੱਚ ਕੋਈ ਸਵਾਲ ਆ ਗਿਆ ਤਾਂ ਉਹ ਰੁਕਾਵਟ ਬਣ ਸਕਦਾ ਹੈ। ਹਰਸ਼ ਚਾਹਿਲ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ, ਜਿਵੇਂ ਦੱਸਿਆ ਗਿਆ ਹੈ ਕਿ ਦਿਨ ਵੇਲੇ ਕਰਮ ਕਰਦੇ ਸਹਿਜੇ ਸਹਿਜੇ ਸਵਾਸ ਗਰਾਸ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ, ਮੁਖੋਂ ਬੋਲਦੇ ਰਹਿਣਾ ਚਾਹੀਦਾ ਹੈ। ਕੀ ਇਹ ਜ਼ਰੂਰੀ ਹੈ ਕਿ ਧਿਆਨ ਧੁਨੀ ਦੇ ਵਿੱਚ ਹੋਣਾ ਚਾਹੀਦਾ ਹੈ, ਜਾਂ ਜੇ ਵਿਚਾਰ ਆਉਂਦੇ ਨੇ ਤਾਂ ਕੋਈ ਗੱਲ ਨਹੀਂ, ਬਸ ਮੁਖੋਂ ਉਚਾਰਨ ਕਰਨਾ ਚਾਹੀਦਾ ਹੈ? ਗੁਰਮੁਖ ਪਿਆਰੇ ਪੁੱਛਦੇ ਨੇ ਕਿ ਜਦੋਂ ਆਪਾਂ ਦਿਨ ਦੇ ਸਮੇਂ ਕੰਮਕਾਰ ਕਰਦੇ ਹੋਏ ਸਿਮਰਨ ਕਰਦੇ ਹਾਂ, ਮੁਖੋਂ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ, ਕੀ ਇਸ ਦੇ ਵਿੱਚ ਧਿਆਨ ਵੀ ਹੋਣਾ ਚਾਹੀਦਾ ਹੈ? ਵਾਹਿਗੁਰੂ ਜੀ, ਦੇਖੋ, ਜਦੋਂ ਆਪਾਂ ਦਿਨ ਦੇ ਸਮੇਂ ਕੰਮਕਾਰ ਕਰਦੇ ਹੋਏ ਸਿਮਰਨ ਕਰਨਾ ਹੈ, ਜੇ ਸਾਡਾ ਇਹਦੇ ਵਿੱਚ ਧਿਆਨ ਲੱਗਦਾ ਹੈ ਧੁਨ ਦੇ ਵਿੱਚ, ਤਾਂ ਬਹੁਤ ਵਧੀਆ ਗੱਲ ਹੈ। ਇਹ ਕੀ ਹੈ? ਇਹ ਪਰਹੇਜ਼ ਹੈ। ਤੇ ਜੇ ਸਾਡਾ ਧਿਆਨ ਨਹੀਂ ਵੀ ਜਾਂਦਾ, ਪਰ ਮੁਖੋਂ ਅਸੀਂ ਬੋਲਦੇ ਪਏ ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਵੀ ਇਹਦਾ ਸਾਨੂੰ ਬਹੁਤ ਵੱਡਾ ਬੈਨੀਫਿਟ ਆ। ਜੇ ਅਸੀਂ ਇੰਜ ਵੀ ਕਰਾਂਗੇ, ਜੋ ਕਾਲ ਦੇ ਪੰਜ ਨੁਮਾਇੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸਾਡੇ ਮਨ ਨੂੰ ਕਿਸੇ ਵੀ ਪਾਸਿਓਂ ਠੇਸ ਨਹੀਂ ਪਹੁੰਚਾ ਸਕਣਗੇ। ਕਹਿਣ ਦਾ ਭਾਵ ਕਿ ਉਹ ਜੋ ਵਿਚਾਰਾਂ ਦੀ ਹਨੇਰੀ ਸੀ, ਉਹ ਰੁਕੀ ਰਹੇਗੀ। ਇਸ ਤਰ੍ਹਾਂ ਵੀ ਸਿਮਰਨ ਕਰਨ ਦਾ ਇਹ ਬਹੁਤ ਵੱਡਾ ਫਾਇਦਾ ਹੈ। ਸੋ ਕੰਮਕਾਰ ਕਰਦੇ ਹੋਏ ਵੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹਿਣਾ ਹੈ। ਅਗਲਾ ਜੋ ਆਪਾਂ ਨੂੰ ਇੱਕ ਸਵਾਲ ਆਇਆ ਹੈ, ਪ੍ਰਭਜੋਤ ਕੌਰ ਜੀ, ਉਹ ਕਹਿੰਦੇ ਕਿ ਵਾਹਿਗੁਰੂ ਜੀ, ਮੇਰੀ ਪਰੇਸ਼ਾਨੀ ਦਾ ਜਵਾਬ ਦਿਓ ਕਿਰਪਾ ਕਰਕੇ। ਤੁਹਾਨੂੰ ਮੈਂ ਦੱਸਿਆ ਸੀ, ਮੈਨੂੰ ਪਹਿਲਾਂ ਅਨਹਦ ਧੁਨਾਂ ਸੁਣਾਈ ਦਿੰਦੀਆਂ ਸੀ, ਤੁਸੀਂ ਕਹਿੰਦੇ ਵੀਡੀਓ ਦੇ ਰਾਹੀਂ ਜਵਾਬ ਦਿੱਤਾ ਸੀ। ਵਾਹਿਗੁਰੂ ਜੀ, ਇੱਕ ਡੇਢ ਮਹੀਨਾ ਪਹਿਲਾਂ ਮੈਂ ਦੁਪਹਿਰ ਸਮੇਂ ਸੁੱਤੀ ਹੋਈ ਸੀ, ਮੈਨੂੰ ਕਹਿੰਦੇ ਇੱਕ ਭਾਰੀ ਆਵਾਜ਼ ਸੁਣਾਈ ਦਿੱਤੀ, ਜਿਵੇਂ ਘੰਟੇ ਦੀ ਬਹੁਤ ਭਾਰੀ ਆਵਾਜ਼ ਗੂੰਜਦੀ ਹੈ।
ਉਹ ਮੈਨੂੰ ਬਹੁਤ ਦੂਰ ਲੈ ਕੇ ਜਾ ਰਹੀ ਸੀ। ਉਸ ਤੋਂ ਬਾਅਦ ਨਾਲ ਕੰਧ ਉੱਪਰ ਬਹੁਤ ਤੇਜ਼ ਪ੍ਰਕਾਸ਼ ਹੋਇਆ, ਤੇਜ਼ ਸੂਰਜ ਤੋਂ ਵੀ। ਮੇਰੇ ਤੋਂ ਦੇਖਿਆ ਨਹੀਂ ਗਿਆ, ਡਰ ਕਾਰਨ ਮੇਰੀ ਜਾਗ ਖੁੱਲ੍ਹ ਗਈ। ਵਾਹਿਗੁਰੂ ਜੀ, ਉਹ ਪ੍ਰਕਾਸ਼ ਕੀ ਹੋ ਸਕਦਾ ਹੈ? ਇੱਕ ਗੁਰਮੁਖ ਜੀ ਨੂੰ ਮੈਂ ਪੁੱਛਿਆ ਸੀ YouTube ਤੇ, ਉਹ ਕਹਿੰਦੇ ਕਿ ਆਤਮਿਕ ਪ੍ਰਕਾਸ਼ ਹੈ। ਵਾਹਿਗੁਰੂ ਜੀ, ਆਤਮਿਕ ਪ੍ਰਕਾਸ਼ ਕੀ ਹੁੰਦਾ ਹੈ, ਇਸ ਤੋਂ ਅੱਗੇ ਕੀ ਹੁੰਦਾ ਹੈ? ਹੁਣ ਵੀ ਵਾਹਿਗੁਰੂ ਜੀ ਚੌਵੀ ਘੰਟੇ ਮੈਨੂੰ ਅਨਹਦ ਧੁਨਾਂ ਸੁਣਾਈ ਦਿੰਦੀਆਂ ਨੇ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਪਰੇਸ਼ਾਨੀ ਨਹੀਂ ਕਹਿਣਾ, ਇਹ ਪਰੇਸ਼ਾਨੀ ਨਹੀਂ ਹੈ ਵਾਹਿਗੁਰੂ, ਇਹ ਮਾਲਕ ਦੀ ਕਿਰਪਾ ਹੈ ਕਿ ਜੇ ਸਾਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਸੀ ਤੇ ਅਸੀਂ ਸਹਿਜ ਵਿੱਚ ਗਏ, ਨੀਂਦ ਵਿੱਚ ਗਏ, ਉੱਥੇ ਅਨਹਦ ਸ਼ਬਦ ਉੱਚੀ ਹੋ ਗਏ। ਜਦੋਂ ਉੱਚੀ ਹੋ ਗਏ ਤਾਂ ਸੁਰਤੀ ਬੋਡੀ ਦੇ ਵਿੱਚੋਂ ਨਿਕਲ ਕੇ ਸੁਰਤੀ ਵੀ ਸਾਡੀ ਉੱਥੇ ਜਾਂਦੀ ਹੈ ਜਿੱਥੇ ਉਹ ਨਾਮ ਚੱਲਦਾ ਹੈ, ਜਿੱਥੋਂ ਉਹ ਨਾਮ ਪ੍ਰਗਟ ਹੋ ਰਿਹਾ। ਹੁਣ ਨਾਮ ਕਿੱਥੋਂ ਪ੍ਰਗਟ ਹੋ ਰਿਹਾ ਆ? ਨਾਮ ਪ੍ਰਗਟ ਹੋ ਰਿਹਾ ਮਾਲਕ ਦੇ ਮੁਖ ਦੇ ਵਿੱਚੋਂ। ਉੱਥੋਂ ਹੀ ਇਹ ਆਵਾਜ਼ ਆ ਰਹੀ ਹੈ ਤੇ ਉੱਥੇ ਹੀ ਜੀਵ ਨੇ ਜਾਣਾ ਹੈ। ਹੁਣ ਇਸ ਦੌਰਾਨ ਸਾਨੂੰ ਕੋਈ ਵੀ ਗਿਆਨ ਭੇਦ ਨਹੀਂ ਹੁੰਦਾ। ਜਦੋਂ ਇੱਥੋਂ ਸੁਰਤੀ ਨਿਕਲਦੀ ਹੈ ਤਾਂ ਜੀਵ ਡਰ ਜਾਂਦਾ ਹੈ। ਆਪ ਜੀ ਨੂੰ ਗੁਰਮੁਖ ਪਿਆਰਿਆਂ ਦੀ ਸੰਗਤ ਕਰਨੀ ਚਾਹੀਦੀ ਹੈ। ਜਦੋਂ ਵੀ ਗੁਰਮੁਖ ਪਿਆਰੇ ਕਿਤੇ ਪ੍ਰੋਗਰਾਮ ਲਾਉਂਦੇ ਨੇ, ਅਕੱਥ ਕਹਾਣੀ ਕਰਦੇ ਨੇ, ਤਾਂ ਤੁਹਾਨੂੰ ਸੰਗਤ ਦੇ ਵਿੱਚ ਜਾ ਕੇ ਸਿਮਰਨ ਕਰਨਾ ਚਾਹੀਦਾ ਹੈ, ਉਹਨਾਂ ਦੇ ਨਾਲ ਜਾ ਕੇ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਵਾਹਿਗੁਰੂ ਇਸ ਤੋਂ ਅੱਗੇ ਜੋ ਆਪ ਜੀ ਨਾਲ ਹੋਵੇਗਾ ਉਹ ਧਿਆਨ ਦਾ ਰਸਤਾ ਹੈ। ਇੱਥੇ ਮਨ ਦਾ ਸਹਿਜ ਬਹੁਤ ਜ਼ਰੂਰੀ ਹੈ, ਸਾਨੂੰ ਗਿਆਨ ਵੀ ਹੋਣਾ ਚਾਹੀਦਾ ਹੈ। ਸੋ ਇਹ ਗਿਆਨ ਸਾਨੂੰ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਹੀ ਮਿਲਣਾ ਹੈ। ਤੇ ਪ੍ਰਕਾਸ਼ ਜੀਵ ਨੂੰ ਕਈ ਤਰ੍ਹਾਂ ਦਾ ਦਿਖਾਈ ਦਿੰਦਾ, ਜਿਵੇਂ ਰੰਗ ਹੋ ਗਏ, ਬਹੁਤ ਰੰਗ ਜੀਵ ਨੂੰ ਦਿਖਾਈ ਦਿੰਦੇ ਨੇ, ਪਰ ਜੋ ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰਕਾਸ਼ ਹੈ ਉਸ ਨੂੰ ਦੇਖ ਕੇ ਜੀਵ ਡਰਦਾ ਨਹੀਂ ਹੈ। ਉਸ ਪ੍ਰਕਾਸ਼ ਨੂੰ ਵੇਖ ਕੇ ਜੀਵ ਕਿਵੇਂ ਡਰ ਸਕਦਾ? ਕਿਉਂਕਿ ਉਹ ਤਾਂ ਸਾਡੇ ਪਿਤਾ ਦਾ, ਸਾਡੇ ਮਾਤਾ ਪਿਤਾ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਪ੍ਰਕਾਸ਼ ਹੈ। ਦੱਸਣ ਵਾਲੇ ਇੰਜ ਦੱਸਦੇ ਨੇ ਕਿ ਜਦੋਂ ਉਹ ਪ੍ਰਕਾਸ਼ ਵਾਹਿਗੁਰੂ ਦਾ ਦਿਖਾਈ ਦਿੰਦਾ ਹੈ ਤਾਂ ਜੀ ਕਰਦਾ ਹੈ, ਜੀ ਕਰਦਾ ਹੈ ਕਿ ਉਸ ਨੂੰ ਵੇਖੀ ਜਾਈਏ, ਉਸ ਤੋਂ ਧਿਆਨ ਹਟਾਉਣ ਨੂੰ ਮਨ ਨਹੀਂ ਕਰਦਾ। ਸੋ ਵਾਹਿਗੁਰੂ ਸੰਗਤ ਜ਼ਰੂਰ ਜੁਆਇਨ ਕਰਨੀ ਹੈ, ਜਿੱਥੇ ਵੀ ਗੁਰਮੁਖ ਪਿਆਰੇ ਆਪ ਜੀ ਨੂੰ ਨਜ਼ਦੀਕ ਪੈਂਦੇ ਨੇ, ਸੋ ਸੰਗਤ ਕਰੋ। ਜੋ ਆਪ ਜੀ ਨੂੰ ਚੌਵੀ ਘੰਟੇ ਅਨਹਦ ਸ਼ਬਦ ਸੁਣਾਈ ਦਿੰਦੇ ਨੇ, ਮਾਲਕ ਦੀ ਬਹੁਤ ਕਿਰਪਾ ਹੈ।
ਅਗਲਾ ਜੋ ਸਵਾਲ ਹੈ ਕਨਵਲ ਸਿੰਘ ਦਾ ਹੈ, ਵੀਰ ਜੀ ਮੈਨੂੰ ਛੇ ਮਹੀਨੇ ਹੋ ਗਏ ਸਿਮਰਨ ਕਰਦੇ। ਸ਼ੁਰੂ ਵਿੱਚ ਇੱਕ ਮਹੀਨੇ ਬਾਅਦ ਟਿੱਡੇ ਵਰਗੀ ਆਵਾਜ਼ ਆਉਂਦੀ ਸੀ, ਟੀ ਟੀ ਦੀ ਆਵਾਜ਼ ਆਉਂਦੀ ਸੀ, ਹੌਲੀ ਹੌਲੀ ਉਹ ਆਵਾਜ਼ ਬੰਦ ਹੋ ਗਈ। ਵਾਹਿਗੁਰੂ ਜੀ ਹੁਣ ਕੋਈ ਆਵਾਜ਼ ਨਹੀਂ ਸੁਣਦੀ। ਵਾਹਿਗੁਰੂ ਜੀ ਜਸਪਾਲ ਕੌਰ। ਸੋ ਜਸਪਾਲ ਕੌਰ ਜੀ ਆਪਾਂ ਨੂੰ ਇੱਕ ਕਮੈਂਟ ਕਰਦੇ ਨੇ। ਵਾਹਿਗੁਰੂ ਜੀ ਦੇਖੋ, ਸਭ ਤੋਂ ਪਹਿਲਾਂ ਜੀਵ ਬੜੇ ਚਾਅ ਦੇ ਨਾਲ ਸਿਮਰਨ ਕਰਦਾ ਹੈ, ਸਮਾਂ ਕੱਢਦਾ ਹੈ। ਜਦੋਂ ਸਮਾਂ ਕੱਢਦਾ ਹੈ ਫਿਰ ਧਿਆਨ ਦੇ ਵਿੱਚ ਬੈਠਦਾ ਹੈ। ਜਦੋਂ ਧਿਆਨ ਦੇ ਵਿੱਚ ਬੈਠਦਾ ਹੈ ਤਾਂ ਉੱਥੇ ਇਸ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਨੇ, ਕਿਉਂਕਿ ਮਨ ਨੇ ਵਿਚਾਰਾਂ ਨੂੰ ਪਰੇ ਕਰਕੇ ਧਿਆਨ ਦੇ ਵਿੱਚ ਇਕਾਗਰ ਹੋ ਕੇ ਬੈਠਾ ਹੈ, ਆਪਣਾ ਜੋ ਆਸਣ ਹੈ ਥਿਰ ਘਰ ਦੇ ਵਿੱਚ ਲਾਇਆ ਹੈ। ਹੌਲੀ ਹੌਲੀ ਕੀ ਹੁੰਦਾ ਹੈ, ਜਦੋਂ ਸਾਡੀ ਕੋਈ ਅਵਸਥਾ ਨਹੀਂ ਬਣਦੀ ਤਾਂ ਜੀਵ ਵਿਚਾਰਾਂ ਦੇ ਵਿੱਚ ਪੈ ਜਾਂਦਾ। ਬਾਹਰ ਮੁਖੀ ਹੋਣ ਦੇ ਕਾਰਨ ਸਾਨੂੰ ਉਹ ਅਨਹਦ ਸ਼ਬਦ ਸੁਣਾਈ ਨਹੀਂ ਦਿੰਦੇ। ਸੋ ਸਾਨੂੰ ਲੋੜ ਹੈ ਅੰਤਰਗਤ ਹੋਣ ਦੀ। ਜਦੋਂ ਅੰਤਰਗਤ ਹੋ ਕੇ ਫਿਰ ਉਸੇ ਤਰ੍ਹਾਂ ਹੀ ਧਿਆਨ ਦੇ ਵਿੱਚ ਵਿਚਰਾਂਗੇ, ਕੋਈ ਵੀ ਸਾਨੂੰ ਵਿਚਾਰ ਨਹੀਂ ਆਵੇਗਾ, ਕਿਉਂਕਿ ਹੁਣ ਜੇ ਸਾਡੇ ਅਨਹਦ ਸ਼ਬਦ ਬੰਦ ਨੇ ਤਾਂ ਅੰਦਰੋਂ ਅੰਦਰ ਹੀ ਧਿਆਨ ਦੇ ਵਿੱਚ ਬੈਠਿਆਂ ਵੀ ਸਾਨੂੰ ਇਹ ਫੁਰਨਾ ਆ ਹੀ ਜਾਣਾ ਕਿ ਮੈਨੂੰ ਅਨਹਦ ਸ਼ਬਦ ਸੁਣਾਈ ਨਹੀਂ ਦਿੰਦੇ, ਹੁਣ ਸੁਣਾਈ ਦੇਣ, ਹੁਣ ਸੁਣਾਈ ਦੇਣ। ਸੋ ਇਹ ਵੀ ਇੱਕ ਫੁਰਨਾ ਹੈ। ਇਸ ਫੁਰਨੇ ਨੂੰ ਵੀ ਆਪਾਂ ਬੰਦ ਕਰਨਾ ਹੈ ਤੇ ਬੜੇ ਹੀ ਇਕਾਗਰਤਾ ਦੇ ਨਾਲ ਆਪਾਂ ਪੌਣ ਦਾ ਸੰਤੁਲਨ ਬਣਾਉਂਦੇ ਹੋਏ ਜਦੋਂ ਸਾਨੂੰ ਸਵਾਸ ਹਲਕੇ ਤੇ ਗਹਿਰੇ ਆਉਣ ਲੱਗ ਪੈਂਦੇ, ਵਿਚਾਰ ਸਾਡੇ ਤੋਂ ਪਰੇ ਹੋ ਜਾਂਦੇ, ਵਸ ਵਿੱਚ ਹੋ ਜਾਂਦੇ, ਫਿਰ ਆਪਾਂ ਧਿਆਨ ਦੇ ਵਿੱਚ ਵਿਚਾਰ ਰਹਿਤ ਹੋ ਕੇ ਬੈਠਣਾ ਹੈ, ਨਿਰਵਿਚਾਰ। ਇੱਥੋਂ ਹੀ ਜੀਵ ਨੂੰ ਅਨਹਦ ਸ਼ਬਦ ਸੁਣਾਈ ਦੇਣੇ ਨੇ। ਜੋ ਆਪ ਜੀ ਨੂੰ ਪਹਿਲਾਂ ਵੀ ਸੁਣਾਈ ਦਿੱਤੇ ਉਹ ਵੀ ਇੱਥੋਂ ਹੀ ਸੁਣਾਈ ਦਿੱਤੇ। ਕਈ ਵਾਰ ਸਾਡੀ ਮਿਹਨਤ ਘਟ ਜਾਂਦੀ ਹੈ ਸੰਸਾਰਿਕ ਕੰਮਕਾਰ ਕਰਦੇ ਹੋਏ। ਸੋ ਮਾਲਕ ਸਾਰਿਆਂ ਨੂੰ ਖਿਮਾ ਕਰਨ, ਆਪਣੇ ਚਰਨਾਂ ਦੇ ਨਾਲ ਲਾਉਣ, ਭੁੱਲਾਂ ਚੁੱਕਾਂ ਅਕਾਲ ਪੁਰਖ ਵਾਹਿਗੁਰੂ ਜੀ ਮਾਫ ਕਰਨ, ਆਪਣੇ ਸਿਮਰਨ ਦੇ ਵਿੱਚ ਸਾਰੇ ਹੀ ਜੀਵਾਂ ਨੂੰ ਜੋੜ ਲੈਣ, ਸਾਰੇ ਹੀ ਜੀਵ ਉਸ ਪਰਮਾਤਮਾ ਦਾ ਨਾਮ ਜਪਦੇ ਜਪਦੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਨ। ਸੋ ਵਾਹਿਗੁਰੂ ਜੀ ਅੱਜ ਦੇ ਕੁਝ ਇਹ ਸਵਾਲ ਸਨ ਜੋ ਮਾਲਕ ਨੇ ਬੜੀ ਕਿਰਪਾ ਕਰਕੇ ਵਿਚਾਰ ਕੀਤੀ ਹੈ। ਸੋ ਵਾਹਿਗੁਰੂ ਜੀ ਅੱਜ ਇੱਕ ਹੋਰ ਕਮੈਂਟ ਪੜ੍ਹਿਆ ਸੀ, ਉਹ ਬੀਬੀ ਜੀ ਦਾ ਨਾਮ ਤਾਂ ਯਾਦ ਨਹੀਂ, ਕਹਿੰਦੇ ਹੁਣ ਤੁਸੀਂ Naam vichar ਤਾਂ ਨਹੀਂ ਕਰਦੇ, ਤਨ ਦੀ ਵਿਚਾਰ ਕਰਦੇ ਹੋ। ਵਾਹਿਗੁਰੂ ਜੀ ਜਿਵੇਂ ਜਿਵੇਂ ਸਮਾਂ ਮਿਲਦਾ ਹੈ ਆਪਾਂ Naam vichar ਵੀ ਕਰਦੇ ਹਾਂ, ਰੈਗੂਲਰ ਵੀਡੀਓ ਪਾਉਂਦੇ ਹਾਂ। ਬਾਕੀ ਉਹ ਸ਼ੋਰਟ ਵੀਡੀਓ ਹੁੰਦੀਆਂ ਨੇ ਸਾਡੇ ਸਰੀਰ ਨੂੰ ਤੰਦਰੁਸਤ ਕਰਨ ਵਾਸਤੇ, ਕਿਉਂਕਿ ਬਹੁਤ ਜੀਅ ਪਰੇਸ਼ਾਨ ਨੇ, ਤਰ੍ਹਾਂ ਤਰ੍ਹਾਂ ਦੇ ਆਪਾਂ ਡਾਕਟਰੀ ਇਲਾਜ ਕਰਵਾ ਲੈਂਦੇ ਹਾਂ ਪਰ ਫਿਰ ਵੀ ਠੀਕ ਨਹੀਂ ਹੁੰਦੇ। ਸੋ ਇਹ ਸਾਡੇ ਜੀਵਨ ਸ਼ੈਲੀ ਦੇ ਨਾਲ ਜੁੜੀਆਂ ਹੋਈਆਂ ਕੁਝ ਐਕਸਰਸਾਈਜ਼ ਹੁੰਦੀਆਂ ਨੇ ਜੋ ਆਪਾਂ ਸ਼ੋਰਟ ਵੀਡੀਓ ਦੇ ਰੂਪ ਵਿੱਚ ਪਾਉਂਦੇ ਹਾਂ।
ਸੋ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈ। ਹਰ ਇੱਕ ਜੀਵ ਦਾ ਲਾਈਫ ਸਟਾਈਲ ਅਜਿਹਾ ਹੋਣਾ ਚਾਹੀਦਾ ਕਿ ਸਾਨੂੰ ਕੋਈ ਸਰੀਰਕ ਰੋਗ ਨਾ ਲੱਗੇ, ਕਿਉਂਕਿ ਸਾਡਾ ਸਰੀਰ ਤੰਦਰੁਸਤ ਹੋਵੇਗਾ ਫੇਰ ਹੀ ਅਸੀਂ ਸਿਮਰਨ ਕਰ ਸਕਾਂਗੇ। ਮੰਨ ਲਓ ਲੱਕ ਦਰਦ ਹੁੰਦਾ ਹੈ ਤਾਂ ਕੋਈ ਜੀਵ ਸਿਮਰਨ ਕਿਵੇਂ ਕਰ ਲਏਗਾ? ਜੇ ਪੇਟ ਦੇ ਵਿੱਚ ਕੋਈ ਨੁਕਸ ਹੈ, ਕੋਈ ਜੀਵ ਸਿਮਰਨ ਕਿਵੇਂ ਕਰ ਲਏਗਾ? ਜੋ ਵੀ ਕੁਝ ਚੱਲ ਰਿਹਾ ਹੈ ਵਾਹਿਗੁਰੂ ਜੀ ਮਾਲਕ ਦੀ ਆਪ ਦੀ ਮਰਜ਼ੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਆਪਾਂ ਚੱਲਣ ਦੇਣਾ ਹੈ। ਅਗਲਾ ਸਮਾਂ ਉਹਨਾਂ ਨੂੰ ਪਤਾ ਹੈ ਕਿ ਕਿਹੋ ਜਿਹਾ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।